ਜਿਹੜੀਆਂ ਮੇਰੀਆਂ ਭੈਣਾਂ ਆਫਲਾਈਨ ਸਿੱਖਣਾ ਚਾਹੁੰਦੀਆਂ, ਪਲੀਜ਼ ਮੇਰੇ ਕੋਲ ਡੈਮੋ ਲੈਣ ਨਾ ਆਇਓ, ਠੀਕ ਹੈ ਜੀ? ਕਿਉਂਕਿ ਡੈਮੋ ਤਾਂ ਮੈਂ YouTube, Facebook ਤੇ ਸਾਰੇ ਕਿਤੇ ਤੁਹਾਨੂੰ ਦਿਖਾ ਰਹੀ ਹਾਂ, ਆਪਣੀ ਡੈਮੋ ਹੀ ਦਿਖਾ ਰਹੀ ਹਾਂ। ਤੁਸੀਂ ਡੈਮੋ ਹੀ ਮੰਨ ਕੇ ਚੱਲੋ ਵੀ ਹਾਂ, ਆਪਾਂ ਨੇ ਇਹ ਡੈਮੋ ਦਿਖਾਈ ਹੈ ਤੁਹਾਨੂੰ, ਠੀਕ ਹੈ? ਜੇ ਤੁਹਾਨੂੰ ਉੱਥੇ ਨਹੀਂ ਸਮਝ ਆਉਂਦੀ ਤਾਂ ਫਿਰ ਤੁਹਾਨੂੰ ਮੇਰੇ ਕੋਲ ਆ ਕੇ ਵੀ ਸਮਝ ਨਹੀਂ ਆਉਣੀ ਹੈਗੀ, ਠੀਕ ਹੈ ਜੀ? ਤੇ ਬਾਕੀ ਜਿਹੜੀਆਂ ਮਤਲਬ 15 ਕੁੜੀਆਂ ਮੇਰੇ ਕੋਲ ਆਫਲਾਈਨ ਸਿੱਖ ਰਹੀਆਂ ਤੀਆਂ, ਹਨਾ, 15 ਕੁੜੀਆਂ ਚੋਂ ਸਿਰਫ ਦੋ ਤਿੰਨ ਕੁੜੀਆਂ ਇਦਾਂ ਦੀਆਂ ਨੇ ਜਿਹੜੀਆਂ ਡੈਮੋ ਲੈ ਕੇ 2 ਦਿਨ ਆ ਕੇ ਸੂਟ ਕਟਿੰਗ ਕਰਾ ਕੇ ਆਪਣੇ ਘਰੇ ਬੈਠ ਗਈਆਂ, ਠੀਕ ਹੈ ਜੀ? ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਅਸੀਂ ਦੋ ਤਿੰਨ ਸੂਟ ਤੁਹਾਨੂੰ 1-2 ਘੰਟਿਆਂ 'ਚ ਤੁਹਾਨੂੰ ਇਹ ਚੀਜ਼ਾਂ ਕਰਵਾਈਏ, ਠੀਕ ਹੈ? ਤੇ ਸਲਵਾਰ ਦੇ ਵਲ ਪਵਾਈਏ ਜਾਂ ਕੁਛ ਕਰਾਈਏ, ਠੀਕ ਹੈ ਜੀ? ਦੇਖੋ, ਅਸੀਂ ਟਾਈਮ ਪਾਸ ਨਹੀਂ ਕਰਦੇ ਹੈਗੇ, ਅਸੀਂ ਆਪਣਾ ਕੰਮ ਕਰਦੇ ਹਾਂ। ਸਾਡੇ ਕੋਲ ਇਦਾਂ ਦੇ ਬੱਚੇ ਨਾ ਆਉਣ ਤਾਂ ਬੈਸਟ ਹੈ, ਕਿਉਂਕਿ ਮੈਂ ਇਹੋ ਜਿਹੀ ਕੁੜੀਆਂ ਰੱਖਣਾ ਨਹੀਂ ਚਾਹੁੰਦੀ, ਕਿਉਂਕਿ ਉਹੀ ਮੈਂ ਤੁਹਾਨੂੰ ਕਹਿਣੀ ਆ ਵੀ 100 'ਚ ਕਹਿੰਦੇ ਇੱਕ ਬੰਦਾ ਹੁੰਦਾ ਏ ਜਿਹੜਾ ਮਤਲਬ ਇੱਕ ਸਿਰਫ ਬੰਦੇ ਨੂੰ ਪਰਖਣ ਲਈ ਆਉਂਦਾ, ਠੀਕ ਆ, ਆਪਣੇ ਕੰਮ ਲਈ ਨਹੀਂ ਆਉਂਦਾ। ਕਿਉਂਕਿ ਮੇਰੀਆਂ ਭੈਣਾਂ ਦੀਆਂ ਦੂਰੋਂ ਦੂਰੋਂ ਕਾਲਾਂ ਮੈਨੂੰ ਇੰਨੀਆਂ ਆ ਰਹੀਆਂ ਨਾ ਵੀ ਅਸੀਂ ਤੁਹਾਡੀ ਵੀਡੀਓ ਦੇਖ ਕੇ ਸੂਟ ਕਟਿੰਗ ਕਰੇ ਆ, ਜਾਂ ਤਾਂ ਫਿਰ ਉਹ ਬਾਜੇ ਆ, ਜਾਂ ਫਿਰ ਜਿਹੜੇ ਮੇਰੇ ਕੋਲ ਡੈਮੋ ਲੈਣ ਆਉਂਦੇ, ਜਾਂ ਫਿਰ ਉਹ ਬਾਜੇ ਆ। ਹੁਣ ਮੈਨੂੰ ਇੱਕ ਗੱਲ ਤੁਸੀਂ ਦੱਸਣੀ ਆ ਮੇਰੀਆਂ ਭੈਣਾਂ ਨੇ, ਮੈਂ ਤੁਹਾਡੇ ਨਾਲ ਇਹ ਦੁੱਖ ਸ਼ੇਅਰ ਕਰਿਆ ਹਨਾ, ਮੈਨੂੰ ਸਵੇਰ ਦੀ ਬਹੁਤ ਜ਼ਿਆਦਾ ਟੈਨਸ਼ਨ ਹੋਈ ਪਈ ਤੀ, ਪਰ ਮੈਨੂੰ ਮੇਰੇ ਸਟੂਡੈਂਟ ਜਿਹੜੇ ਮੇਰੇ ਕੋਲ ਲੱਗੇ ਹੋਏ ਆ, ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਆ, ਕਹਿੰਦੇ ਦੀਦੀ ਤੁਸੀਂ ਐਦਾਂ ਦੇ ਬੰਦਿਆਂ ਦੀ ਟੈਨਸ਼ਨ ਨਹੀਂ ਲੈਣੀ, ਹਨਾ। ਮੈਂ ਉਹਨਾਂ ਕਰਕੇ ਆਫਲਾਈਨ ਕਲਾਸ ਆਪਣੀ ਚਲਾ ਰਹੀ ਹਾਂ, ਚਲਾਉਂਦੀ ਵੀ ਰਹੂੰਗੀ। ਜਿਹੜੇ ਮੇਰੇ ਚੰਗੇ ਸਟੂਡੈਂਟ ਆ, ਉਹਨਾਂ ਵਾਸਤੇ ਮੈਂ ਕਲਾਸ ਮਤਲਬ ਆਨਲਾਈਨ ਆਫਲਾਈਨ ਵੀ ਮੈਂ ਇੱਦਾਂ ਹੀ ਚਲਾਉਂਗੀ, ਠੀਕ ਹੈ ਜੀ? ਆਨਲਾਈਨ ਆਪਾਂ ਕਰਾਂਗੇ ਸਟਾਰਟ, ਥੋੜ੍ਹਾ ਬਸ ਤੁਸੀਂ ਵੇਟ ਕਰਿਓ ਕਿਉਂਕਿ ਮੈਂ ਆਪਣੀ ਸੈਟਿੰਗ ਕਰ ਲਵਾਂ। ਜੇ ਮੈਨੂੰ ਹੁਣ ਮਤਲਬ ਮੰਨ ਲਓ ਜਿਵੇਂ ਮੇਰੇ ਕੋਲ ਆਫਲਾਈਨ ਕਲਾਸ ਚੱਲ ਰਹੀ ਹੈ ਨਾ, 15 ਚੋਂ ਸਿਰਫ ਦੋ ਚਾਰ ਕੁੜੀਆਂ, ਮੈਂ ਸਾਰੀਆਂ ਨੂੰ ਨਹੀਂ ਕਹਿ ਰਹੀ, ਕਿਉਂਕਿ ਸਾਰੀਆਂ ਮੇਰੇ ਕੋਲ ਜਿੰਨੇ ਵੀ ਸਟੂਡੈਂਟ ਆ ਰਹੇ ਬਹੁਤ ਵਧੀਆ ਕੰਮ ਕਰਦੇ ਆ, ਬਹੁਤ ਵਧੀਆ ਸਟਿਚਿੰਗ ਕਰਦੇ ਆ, ਸਿੱਖ ਵੀ ਰਹੇ ਆ ਉਹ। ਉਹ ਕਹਿੰਦੇ ਸਾਨੂੰ ਤੁਸੀਂ ਇੰਨੀ ਇੰਨੀ ਚੀਜ਼ ਦੱਸਦੇ ਆ, ਹਨਾ, ਵੀ ਜਾਂ ਤਾਂ ਮੈਂ ਬਾਜੀ ਆ ਜਿਹੜੀ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਦੀ ਆ, ਹਨਾ, ਵੀ ਇੱਕ ਦਿਨ 'ਚ ਮੈਂ ਬੰਦੇ ਨੂੰ ਇੱਕ ਸੂਟ ਕਟਿੰਗ ਕਰਾ ਕੇ ਸਲਵਾਰ ਦੇ ਵਲ ਵੀ ਪਵਾ ਦਿੰਦੀ ਆ, ਪਲੇਟਾਂ ਵੀ ਪਵਾ ਦਿੰਦੀ ਆ, ਉਹ ਪਤਾ ਨਹੀਂ ਮੈਂ ਹੀ ਬਾਜੀ ਆ ਜਾਂ ਫਿਰ ਜਿਹੜੇ ਮੇਰੇ ਕੋਲ ਆਏ ਸੀਗੇ ਉਹ ਬਾਜੇ ਤੇ, ਹਨਾ। ਤੇ ਬਾਕੀ ਤੁਸੀਂ ਡਿਸਾਈਡ ਕਰਨਾ ਮੇਰੀਆਂ ਸਾਰੀਆਂ ਭੈਣਾਂ ਨੇ। ਤੁਸੀਂ ਬਸ ਮੈਨੂੰ ਇੱਕ ਇੱਕ ਕਮੈਂਟ ਸਾਰੀਆਂ ਭੈਣਾਂ ਕਰ ਦਿਓ, ਠੀਕ ਆ? ਜਿੱਥੇ ਤੇ ਵੀ ਹੈਗੀਆਂ ਤੁਸੀਂ, ਜਿੱਥੇ ਤੱਕ ਵੀ ਮੇਰੀ ਵੀਡੀਓ ਜਾ ਰਹੀ ਹੈ, ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਤੋਂ ਸਿੱਖ ਰਹੀਆਂ, ਬਸ ਆਪਣਾ ਇੱਕ ਸੋਹਣਾ ਸੋਹਣਾ ਜਿਹਾ ਕਮੈਂਟ ਕਰ ਦਿਓ। ਔਰ ਜਿਹੜੀ ਮੇਰੀ ਭੈਣ ਨੂੰ ਮੈਂ ਨਹੀਂ ਵਧੀਆ ਲੱਗਦੀ, ਮੇਰੀ ਸਟਿਚਿੰਗ ਕਟਿੰਗ ਨਹੀਂ ਵਧੀਆ ਲੱਗਦੀ, ਉਹ ਵੀ ਜ਼ਰੂਰ ਕਰ ਦਿਓ ਵੀ ਸਾਨੂੰ ਵਧੀਆ ਨਹੀਂ ਲੱਗਦੀ। ਪਰ ਮੈਂ ਉਹਨਾਂ ਚੋਂ ਮਤਲਬ ਦੇਖਣਾ ਚਾਹੁੰਦੀ ਹਾਂ, ਸਾਰੇ ਕਮੈਂਟ ਮੇਰੀਆਂ ਭੈਣਾਂ ਦੇ ਮੈਂ ਦੇਖਣਾ ਚਾਹੁੰਦੀ ਹਾਂ ਵੀ ਕਿਹਨੇ ਮਤਲਬ ਕਿਹਨੂੰ ਮੇਰੀ ਕਟਿੰਗ ਪਸੰਦ ਨਹੀਂ ਆਈ, ਵੀ ਮੈਂ ਕਾਟਾਂ ਗਲਤ ਪਵਾ ਰਹੀ ਹਾਂ, ਠੀਕ ਹੈ ਜੀ? ਤੇ ਮੈਂ ਇਹ ਦੁੱਖ ਤੁਹਾਡੇ ਨਾਲ ਸ਼ੇਅਰ ਕਰਨਾ ਤਾਂ ਹੁਣ ਮੇਰੇ ਮਨ ਨੂੰ ਥੋੜ੍ਹੀ ਸ਼ਾਂਤੀ ਆ ਗਈ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ। ਤੇ ਬਾਕੀ ਤੁਸੀਂ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਨੂੰ ਹੋਰ ਮਨ ਨੂੰ ਸ਼ਾਂਤੀ ਆ ਜਾਊਗੀ। ਜੇ ਮੰਨ ਲਓ ਤੁਹਾਨੂੰ ਵੀ ਮੈਂ ਗਲਤ ਲੱਗਦੀ ਹਾਂ ਤਾਂ ਤੁਸੀਂ ਮੈਨੂੰ ਕਹਿ ਸਕਦੇ ਆ। ਮੇਰੇ ਕੋਲ ਦਿਹਾੜੀ ਦੀਆਂ 50-50 ਕਾਲਾਂ ਵੀ ਆਉਂਦੀਆਂ, ਕਈ ਮਿਸ ਵੀ ਹੋ ਜਾਂਦੀਆਂ, ਕਈ ਆਪਾਂ ਚੱਕ ਵੀ ਲੈਂਦੇ ਹਾਂ, ਹਨਾ, ਕਿਉਂਕਿ ਮੈਂ ਬੁਟੀਕ ਤੇ ਹੁੰਦੀ, ਕੰਮ ਬੁਟੀਕ ਦਾ ਵੀ ਜ਼ਿਆਦਾ ਹੁੰਦਾ, ਠੀਕ ਹੈ ਜੀ? ਮੈਂ ਇਹ ਨਹੀਂ ਕਹਿੰਦੀ ਵੀ ਮੈਂ ਬਹੁਤ ਜ਼ਿਆਦਾ ਟ੍ਰੇਨਡ ਆ, ਹਨਾ, ਮੈਂ ਇਹ ਨਹੀਂ ਗੱਲ ਕਹਿੰਦੀ, ਬਸ ਜਿੰਨਾ ਕੁ ਮੈਨੂੰ ਆ ਰਿਹਾ, ਮੇਰੇ ਕੋਲ ਜਿੰਨਾ ਕੁ ਗੁਣ ਹੈਗਾ, ਉਨਾ ਕੁ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੀ ਹਾਂ, ਠੀਕ ਹੈ ਜੀ?
ਬਾਕੀ ਜਿਹੜੀਆਂ ਮੇਰੀਆਂ ਭੈਣਾਂ ਆਫਲਾਈਨ ਮੇਰੇ ਕੋਲ ਸਿੱਖ ਰਹੀਆਂ, ਉਹਨਾਂ ਦੀ ਹੱਲਾਸ਼ੇਰੀ ਵੀ ਮੈਨੂੰ ਅੱਜ ਬਹੁਤ ਮਿਲੀ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਕਿਉਂਕਿ ਮੈਂ ਆਪਣੇ ਆਪ ਨੂੰ ਸਮਝਿਆ ਵੀ ਹਾਂ, ਮੈਂ ਕਿਤੇ ਨਾ ਕਿਤੇ ਸਹੀ ਆ, ਹਨਾ। ਪਰ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਹਰ ਜਗ੍ਹਾ ਹੀ ਸਹੀ ਆ। ਜੇ ਤੁਹਾਨੂੰ ਵੀ ਮੈਂ ਗਲਤ ਲੱਗਦੀ ਹਾਂ ਤਾਂ ਮੇਰੇ ਭੈਣਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੀਆਂ। ਪਰ ਜਿਨ੍ਹਾਂ ਦੀ ਕਹਿੰਦੇ ਹੁੰਦੇ ਸੋਚ ਘਟੀਆ ਹੁੰਦੀ, ਉਹਨਾਂ ਨੇ ਤਾਂ ਕੁਛ ਨਾ ਕੁਛ ਕਮੈਂਟ ਐਵੇਂ ਦੇ ਕਰਨੇ ਹੀ ਆ, ਜਾਂ ਫਿਰ ਫੋਨ ਐਵੇਂ ਦਾ ਕਰਨਾ ਹੀ ਆ, ਜਾਂ ਮੇਰੇ ਕੋਲ ਡੈਮੋ ਹੀ ਲੈਣ ਆਉਣਾ, ਹਨਾ। ਤੇ ਮੈਂ ਇਦਾਂ ਦੀ ਨਹੀਂ ਹੈਗੀ, ਮੇਰੇ ਦਿਲ 'ਚ ਕੁਛ ਵੀ ਗੱਲ ਇਦਾਂ ਦੀ ਨਹੀਂ ਹੈਗੀ। ਜੇ ਮੇਰੇ ਦਿਲ 'ਚ ਇਦਾਂ ਦੀ ਗੱਲ ਹੁੰਦੀ ਤਾਂ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਨਾ ਦੱਸਾਂ, ਹਨਾ। ਕਿਉਂਕਿ ਮੈਂ ਆਪਣਾ ਹਰੇਕ ਕੋਈ ਦੇਖੋ, ਕੋਈ ਵੀ ਬੁਟੀਕ ਵਾਲਾ ਕੋਈ ਵੀ ਗੁਣ ਇੰਨਾ ਸ਼ੇਅਰ ਨਹੀਂ ਕਰਦਾ। ਮੇਰੇ ਕੋਲ ਉਹ ਵੀ ਭੈਣਾਂ ਆ ਰਹੀਆਂ ਜਿਹੜੀਆਂ 10-10 ਹਜ਼ਾਰ ਰੁਪਇਆ, 5-5 ਹਜ਼ਾਰ ਰੁਪਏ ਦੇ ਕੇ ਆਈਆਂ ਮੇਰੇ ਕੋਲ, ਠੀਕ ਆ, ਤੇ ਉਹਨਾਂ ਨੂੰ ਜਦ ਕਿ ਕਾਟ ਵੀ ਨਹੀਂ ਦੱਸੀ ਹੈਗੀ ਕੋਈ, ਠੀਕ ਹੈ। ਮੇਰੇ ਕੋਲ ਉਹ ਵੀ ਭੈਣਾਂ ਆਈਆਂ, 2-2 ਮਹੀਨੇ ਲਾ ਕੇ ਆਈਆਂ, ਜਿਹੜੀਆਂ ਅੱਜ ਮੇਰੇ ਕੋਲ 15 ਦਿਨ ਦੇ ਵਿੱਚ ਆਪਣਾ ਸੂਟ ਸਟਿਚ ਕਰਨ ਲੱਗ ਗਈਆਂ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਵੀਡੀਓ ਆਪਣੇ ਸਟੂਡੈਂਟਾਂ ਦੀ ਸ਼ੇਅਰ ਵੀ ਕਰਦੀ ਹੁੰਦੀ ਹਾਂ, ਕੋਈ ਨਹੀਂ ਕਰਵਾਉਂਦਾ ਆਪਣਾ ਫੇਸ ਸ਼ੇਅਰ, ਕੋਈ ਕਰਵਾਉਂਦਾ ਵੀ ਹੈ, ਮੈਂ ਉਹਨਾਂ ਦੀ ਕਰ ਵੀ ਦਿੰਦੀ ਹਾਂ, ਠੀਕ ਹੈ ਜੀ। ਬਾਕੀ ਹੁਣ ਮੈਂ ਆਪਣੇ ਸਟੂਡੈਂਟਾਂ ਦਾ ਤੁਹਾਨੂੰ ਕੰਮ ਵੀ ਦਿਖਾਇਆ ਕਰੂੰਗੀ। ਤੇ ਪਰ ਮੇਰੇ ਭੈਣਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿੱਥੇ ਮੈਂ ਗਲਤ ਹਾਂ ਉਹ ਵੀ ਦੱਸ ਦਿਓ, ਜਿੱਥੇ ਮੈਂ ਸਹੀ ਉਹ ਵੀ ਦੱਸ ਦਿਓ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।